ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਜਿਹੜਾ ਚੈਨਲ Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵਹਿੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਆ ਬਾਈ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦੇ।
ਨਾਮ ਗੁਰਪਿਆਰ ਸਿੰਘ ਜੀ, ਪਿੰਡ ਭਦੌੜ, ਦੀਪਗੜ੍ਹ ਰੋਡ।
ਹੂੰ ਹੂੰ ਠੀਕ ਹੈ ਬਾਈ, ਜ਼ਿਲ੍ਹਾ ਬਰਨਾਲਾ ਹਨਾ, ਤਹਿਸੀਲ ਤਪਾ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ। ਹਾਂਜੀ।
ਓਕੇ, ਨੇੜੇ ਆਪਾਂ ਨੂੰ ਇੱਧਰ ਦੀਪਗੜ੍ਹ ਰਹਿ ਜਾਂਦਾ।
ਹਾਂਜੀ ਹਾਂ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦੇ।
ਚੁਰਾਨਵੇਂ ਛੇ ਬਿਆਲੀ ਛਿਆਹਠ ਸੱਤ ਸੌ ਚਾਲੀ।
ਹੂੰ ਓਕੇ ਬਾਈ, ਤੇ ਕਿਹੜਾ ਸੂਆ ਸੂੰਦੀ ਹੈ ਬੈੜ?
ਇਹ ਪਲੂਣ ਸੂੰਦੀ ਹੈ, ਦੋ ਦੰਦ ਬੱਸੀ ਹੈ ਜੀ।
ਦੋ ਦੰਦ, ਪਹਿਲਾ ਸੂਆ।
ਹਾਂਜੀ ਹਾਂ, ਦੁੱਗੀ ਹੁਣ ਹੋਈ ਹੈ ਜੀ ਹਜੇ।
ਓਕੇ ਬਾਈ, ਤੇ ਕਿੰਨੇ ਕੁ ਦਿਨ ਲਊ ਬਾਈ ਇਹ?
ਇਹ ਅੱਠ ਤੋਂ ਦਸ ਦਿਨ ਬਾਕੀ ਹੈ ਜੀ ਇਹਦੇ।
ਓਕੇ ਬਾਈ, ਕਿੰਨਾ ਕੁ ਰਿਕਾਰਡ ਹੈ ਦੀ ਮਾਂ ਦਾ ਪਤਾ ਕੁਛ?
ਰਿਕਾਰਡ ਹੈਗਾ ਜੀ ਮਾਂ ਦਾ ਪੈਂਤੀ ਛੱਤੀ ਲੀਟਰ ਦਾ ਜੀ।
ਓਕੇ ਬਾਈ, ਲੈ ਢਿੱਲ ਬਹੁਤ ਪਈ ਆ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂਜੀ ਹਾਂ, ਬਹੁਤ ਸੀਲ ਠੰਡੀ ਆ, ਜਿਵੇਂ ਮਰਜ਼ੀ ਆ ਬੈਠੀ ਚੱਲੇ।
ਬਾਕੀ ਦੰਦਾਂ 'ਚ ਦੋ ਦੰਦ ਆ, ਹੁਣੀ ਹੋਈ ਆ ਦੋ ਦੰਦ ਹੈ।
ਹਾਂਜੀ ਹਾਂ।
ਹੂੰ ਲੇਵਾ ਲੂਵਾ ਬੜਾ ਚੰਗਾ ਹਨਾ।
ਹਾਂਜੀ ਹਾਂ, ਵਧੀਆ ਜੀ, ਸੀਲ ਠੰਡੀ ਬਹੁਤ ਹੈ।
ਹੂੰ ਖੋਲਿਓ ਬਈ, ਤੋਰਿਓ ਮਾੜੀ ਜੀ। ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਪਲੂਣ ਆ ਬਈ, ਦੋ ਦੰਦ ਹਨਾ, ਦਿਨ ਬਸ ਸੱਤ ਅੱਠ ਦਿਨ ਹੀ ਲਊਗੀ ਤੇ ਚੰਗੇ ਰਿਕਾਰਡ ਦੀ ਆ।
ਚੱਲ ਪੁੱਤ ਆ ਜਾ।
ਸੀਮਨ ਵੀ ਚੰਗਾ ਹੀ ਹੋਊ ਬਈ।
ਫੇਸ ਫੂਸ ਦਿਖਾਓ ਜੀ, ਬਹੁਤ ਵਧੀਆ ਬੱਚੇ ਜੀ।
ਹਾਂ, ਮੈਂ ਕਿਹਾ ਸੀਮਨ ਵੀ ਚੰਗਾ ਹੀ ਹੋਊ।
ਹਾਂਜੀ ਹਾਂ, ਚੰਗੇ ਆ ਜੀ ਪੂਰੀ।
ਓਕੇ ਬਾਈ, ਤੋਰਾ ਤੂਰਾ ਚੈੱਕ ਕਰੋ, ਇੱਕ ਨੰਬਰ ਆ ਕਰਮਾਂ ਦਾ, ਕਿਆ ਬਾਤ ਆ। ਢਿੱਲ ਬਹੁਤ ਦਿਖਾਉਂਦੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ, ਫੇਸ ਫੂਸ ਬੜਾ ਪਿਆਰਾ ਕਰਮਾਂ ਦਾ।
ਆ ਪੁੱਤ।
ਲੈ ਫੇਸ ਦੇਖੋ, ਕੱਟ ਕੁੱਟ ਪ੍ਰਿੰਟ ਪ੍ਰਿੰਟ ਇੱਕ ਨੰਬਰ ਆ, ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਦਾ ਜਾਇਜ਼ ਬਸ ਅੱਸੀ ਹਜ਼ਾਰ ਰੁਪਈਆ ਜੀ।
ਅੱਸੀ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ ਹਾਂ।
ਓਕੇ ਬਾਈ, ਅੱਸੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਜਮਾ ਜਾਇਜ਼ ਮੁੱਲ ਆ ਬਾਈ।
ਬਸ
ਮੈਂ ਡੰਗ ਆ ਹਨਾ ਤੇ ਦੰਦਾਂ 'ਚ ਹੂੰ ਠੰਡੀ ਵਾਲੀ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਜਿਵੇਂ ਮਰਜ਼ੀ ਬਹਿ ਜਾ, ਇੱਧਰ ਦੀ ਬਹਿ ਜਾ,
ਤੇ ਲੇਵੇ ਦੀ ਸਟਾਰਟਿੰਗ ਦੇਖੋ ਕਰਮ ਵਾਲੀ ਦੀ, ਹਲੇ ਕੱਚੀ ਕੱਚੀ ਆ।
ਜਿਵੇਂ ਮਰਜ਼ੀ ਭਾਵੇਂ ਪਿੱਛੇ। ਹਾਂਜੀ ਹਾਂ।
ਹੂੰ ਢਿੱਲ ਢੁੱਲ ਬਹੁਤ ਪਈ ਆ, ਬਾਕੀ ਸਫਾਈ ਚ ਲੇਵਾ, ਮੂਹਰੋਂ ਲੇਵਾ ਦੁਬਾਰੇ ਚੈੱਕ ਕਰਵਾਉਂਦੇ। ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।